ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਵੀ ਦੋਸਤੋ, ਮਾਮਾ ਕਿੰਦਰ ਸਿੰਘ ਦੇ ਘਰੇ ਪਹੁੰਚੇ ਹੋਏ ਸੀ ਅੱਜ ਵੀਡੀਓ ਸ਼ੂਟ ਕਰਨ। ਝੋਟੀਆਂ ਚੰਗੀਆਂ ਮਹਾਰਾਜ ਦੀ ਕਿਰਪਾ ਦੇ ਨਾਲ ਆਏ ਘਰ ਦੇ ਵਿੱਚੋਂ। ਜਿੰਨੀ ਵਾਰ ਵੀ ਆਪਾਂ ਤੁਹਾਨੂੰ ਵੀਡੀਓ ਸ਼ੂਟ ਕਰਕੇ ਦਿਖਾਈ ਆ ਤਾਂ ਪਸ਼ੂ ਅੱਬਲ ਦਰਜੇ ਦੇ ਹੁੰਦੇ ਆ ਆਏ ਘਰ ਦੇ ਵਿੱਚ। ਹੁਣ ਦੋ ਪਹਿਲੇ ਸੂਏ ਝੋਟੀਆਂ, ਇੱਕ ਕੱਲ ਦੀ ਸੂਈ ਹੋਈ ਆ, ਦੋ ਦੰਦ, ਦੋ ਦੰਦ ਹੈ ਜੀ, ਦੋ ਦੰਦ ਝੋਟੀ ਆ, ਇੱਕ ਝੋਟੀ ਗੱਭਣ। ਝੋਟੀਆਂ ਦੋਏ ਮਹਾਰਾਜ ਦੀ ਕਿਰਪਾ ਦੇ ਨਾਲ ਅੱਬਲ ਅੱਬਲ ਦਰਜੇ ਦੀਆਂ। ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਇਹ ਘਰ ਦੇ ਵਿੱਚ ਜਿਹੜੀਆਂ ਝੋਟੀਆਂ ਆਉਂਦੀਆਂ ਬਹੁਤ ਹੀ ਚੰਗੇ ਏਰੀਏ ਦੀਆਂ ਝੋਟੀਆਂ। ਹਾਂਸੀ ਸ਼ਹਿਰ ਆ, ਪਿੰਡ ਆ, ਕਸਬਾ ਇਹ ਮੈਨੂੰ ਨਹੀਂ ਪਤਾ ਬਈ ਹਰਿਆਣੇ ਦਾ ਪਿੰਡ ਜਾਂ ਸ਼ਹਿਰ ਆ ਹਾਂਸੀ, ਉਹ ਏਰੀਏ ਦੇ ਵਿੱਚੋਂ ਜਾਂ ਹੰਸਾਰ ਏਰੀਏ ਦੇ ਵਿੱਚੋਂ, ਦੋ ਸ਼ਹਿਰਾਂ ਦੇ ਵਿੱਚੋਂ ਪਸ਼ੂ ਆਉਂਦੇ ਆ ਇਹ ਘਰ ਦੇ ਵਿੱਚ। ਪਸ਼ੂ ਪੂਰੇ ਅੱਬਲ ਦਰਜੇ ਦੇ ਆਉਂਦੇ ਆ। ਹੁਣ ਆਹ ਝੋਟੀ ਆ ਤੁਹਾਡੇ ਸਾਹਮਣੇ, ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਮੈਨੂੰ ਲੱਗਦਾ ਵੀ ਫਲੂਣ ਨੂੰ ਯਾਰ ਤੁਹਾਨੂੰ ਵੀ ਦਿਖਦਾ ਬਾਰਾਂ ਕੁ ਕੱਪ ਤਾਂ ਪਾਉਣੇ ਚਾਹੀਦੇ ਆ ਝੋਟੀ ਨੂੰ ਮਹਾਰਾਜ ਦੀ ਕਿਰਪਾ ਦੇ ਨਾਲ। ਜਿਹੜੇ ਹਿਸਾਬ ਦਾ ਝੋਟੀ ਦਾ ਕੱਦ ਆ, ਜਿਹੜੇ ਹਿਸਾਬ ਦੀ ਝੋਟੀ ਦੀ ਸ਼ਕੀਨੀ ਆ। ਇੱਥੇ ਨਾ ਥੋੜੀ ਯਾਰ ਦਿੱਕਤ ਮੈਨੂੰ ਕੀ ਆਉਂਦੀ ਆ, ਆ ਬੈਕ ਸਾਈਡ ਨਾ ਇੱਧਰ ਆ ਕੰਧ ਆ, ਇਹ ਕੰਧ ਕਰਕੇ ਨਾ ਮੈਨੂੰ ਵੀਡੀਓ ਬਣਾਉਣ 'ਚ ਬੜੀ ਦਿੱਕਤ ਆਉਂਦੀ। ਤਾਂ ਇੱਕ ਆ ਆ ਝੋਟੀ, ਇਹ ਗੱਭਣ ਆ, ਇਹ ਹਜੇ ਦਸ ਕੁ ਦਿਨ ਦੀ ਕੱਚੀ ਆ। ਇਹ ਵੀ ਝੋਟੀ ਚੰਗੀ ਆ ਮਹਾਰਾਜ ਦੀ ਕਿਰਪਾ ਦੇ ਨਾਲ। ਇਹ ਝੋਟੀ ਦਾ ਜਿਹੜਾ ਲੇਵਾ ਆ ਤਾਂ ਬਹੁਤ ਸ਼ਾਨਦਾਰ ਆ, ਕੱਲਾ ਕੱਲਾ ਥਾਣਾ। ਤਾਂ ਝੋਟੀ ਦਾ ਪਿੰਡਾ ਬਿਲਕੁਲ ਬਰੀਕ ਆ, ਕੱਦ ਹੌਲਾ ਆ, ਨਾਰਮਲ ਜੇ ਕੱਦ ਦੀ ਆ। ਆਹ ਝੋਟੀ ਵੱਡੇ ਕੱਦ ਦੀ ਆ, ਇਹ ਝੋਟੀ ਨਾਰਮਲ ਜੇ ਕੱਦ ਦੀ ਆ, ਪਰ ਝੋਟੀ ਦੇ ਨਾ ਬਰੀਕੀਆਂ ਬਹੁਤ ਆ। ਇਹ ਜਾਣੀ ਕਿ ਇਹਨਾਂ ਨੇ ਲੋਕਲ ਆਪਣੇ ਇੱਥੇ ਏਰੀਏ ਚੋਂ ਲਈ ਹੋਈ ਆ ਝੋਟੀ। ਥਣ ਕੱਲਾ ਕੱਲਾ ਝੋਟੀ ਦਾ, ਸਿੰਗ ਸੰਗੌਟ ਸਾਰਾ ਕੁਛ ਹੀ ਝੋਟੀ ਦਾ, ਮਿਲਕ ਵੈਨ ਚੰਗੀ ਲੱਗੀ ਹੋਈ ਆ, ਸਿੰਗ ਬਿਲਕੁਲ ਛੋਟੇ ਆ, ਤਾਂ ਅੱਖਾਂ ਤੋਂ ਬਿੱਲੀ ਆ, ਪਿੰਡੇ ਦੀ ਕਾਲੀ ਆ ਝੋਟੀ। ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀ ਦਾ ਜਿਹੜਾ ਪਿੰਡਾ ਬਿਲਕੁਲ ਬਰੀਕ ਆ, ਥਣ ਕੱਲਾ ਕੱਲਾ, ਮਿਲਕ ਵੈਨ ਚੰਗੀ ਲੱਗੀ ਆ। ਤਾਂ ਜਿਹੜੀ ਝੋਟੀ ਦੀ ਧੌਣ ਆ ਬਿਲਕੁਲ ਮੋਰਨੀ ਵਰਗੀ ਬਰੀਕ ਆ, ਤਾਂ ਪਿੱਠ ਪੁੱਠ ਚੰਗੀ ਆ ਝੋਟੀ ਦੀ। ਹਜੇ ਜਾਣੀ ਕਿ ਦਸਾਂ ਕੁ ਦਿਨਾਂ ਦੀ ਕੱਚੀ ਆ ਝੋਟੀ। ਮਹਾਰਾਜ ਦੀ ਕਿਰਪਾ ਦੇ ਨਾਲ ਜਿੱਦਣ ਬਣ ਗਈ ਤਾਂ ਉਦਣ ਝੋਟੀ ਦਾ ਰੋਬ ਕੁਛ ਹੋਰ ਹੋਊਗਾ। ਮਾਮਾ ਜੀ, ਆਹ ਝੋਟੀ ਦਾ ਮੁੱਲ ਕੀ ਆ ਜੀ ਛੋਟੀ ਦਾ?
ਛੋਟੀ ਕੱਟੀ ਦਾ ਪਚਾਸੀ ਹਜ਼ਾਰ ਦੀ ਆ।
ਲਓ ਬਾਈ ਦੋਸਤੋ, ਝੋਟੀ ਅੰਗਾਂ ਵੰਗਾਂ ਦੀ ਖਰੀ ਆ। ਮੁੱਲ ਦੋਸਤੋ ਝੋਟੀ ਦਾ ਪਚਾਸੀ ਹਜ਼ਾਰ ਰੁਪਈਆ। ਤਾਂ ਬਾਕੀ ਤੁਹਾਨੂੰ ਬਾਰਗੇਨਿੰਗ ਕਰਕੇ ਲੋਟ ਮਿਲ ਜੂਗੀ, ਪਰ ਜਿਹੜੇ ਕਿਸੇ ਸੱਜਣ ਨੇ ਘਰੇ ਇਹ ਤੋਹਫਾ ਰੱਖਣਾ ਨਾ, ਉਹਦੇ ਲਈ ਸ਼ਾਨਦਾਰ ਰਹੂਗੀ। ਘਰੇ ਜਾਣੀ ਕਿ ਝੋਟੀ ਖੜੀ ਜੱਚਦੀ ਆ, ਤਾਂ ਰੇਟ ਬਿਲਕੁਲ ਵਾਜਬ ਚ ਤੁਹਾਨੂੰ ਮਿਲ ਜਾਣੀ ਯਾਰ। ਤਾਂ ਬਾਰਗੇਨਿੰਗ ਕਰਕੇ ਯਾਰ ਤੁਹਾਨੂੰ ਝੋਟੀ ਮਿਲ ਜਾਣੀ ਲੋਟ। ਤਾਂ ਜਦੋਂ ਤੁਸੀਂ ਇਹੋ ਜਿਹੀ ਝੋਟੀ ਲੋਹੜੀ ਦੇ ਟਾਈਮ ਦੇ ਵਿੱਚ ਗੱਭਣ ਚੈੱਕ ਸੱਠ ਪੈਂਹਠ ਹਜ਼ਾਰ ਰੁਪਏ ਦੀ ਵਿਕ ਜਾਂਦੀ ਆ, ਹੈ ਨਾ ਜੀ?
ਪੂਛ ਤਾਂ
ਹਾਂ, ਪੂੰਛ ਧਰਤੀ ਨੂੰ ਲੱਗਦੀ ਹੈ। ਝੋਟੀ ਦੀਆਂ ਕੁਆਲਿਟੀਆਂ ਤਾਂ ਮਾਮਾ ਜੀ ਚੰਗੀਆਂ ਪੂਰੀਆਂ, ਸਿੰਗ ਸੁੰਗ ਮਹਾਰਾਜ ਦੀ ਕਿਰਪਾ ਦੇ ਨਾਲ ਚੰਗਾ, ਤਾਂ ਮਿਲਕ ਵੈਨ ਚੰਗੀ ਲੱਗੀ ਹੋਈ ਆ।
ਬਹੁਤ ਕੁਆਲਿਟੀ।
ਤਾਂ ਲੇਵੇ ਦੀ ਜਿਹੜੀ ਬਣਤਰ ਆ, ਲੇਵੇ ਦਾ ਆਕਾਰ ਆ, ਉਹ ਬਹੁਤ ਚੰਗਾ ਝੋਟੀ ਦਾ ਆ। ਦੋਸਤੋ ਚੈੱਕ ਕਰੋ, ਕੱਲਾ ਕੱਲਾ ਥਣ ਲੱਗਿਆ ਕਰਮਾਂ ਵਾਲੀ ਨੂੰ। ਤਾਂ ਲੇਵੇ ਦੇ ਜਿਹੜੇ ਵਾਲ ਆ ਬਿਲਕੁਲ ਬਰੀਕ ਆ। ਤਾਂ ਪਿੰਡਾ ਚੈੱਕ ਕਰੋ, ਬਿਲਕੁਲ ਬਰੀਕ ਪਿੰਡਾ ਕੱਟੀ ਦਾ। ਤਾਂ ਪਿੱਠ ਪੁੱਠ ਬਹੁਤ ਚੰਗੀ ਆ, ਮਹਾਰਾਜ ਦੀ ਕਿਰਪਾ ਦੇ ਨਾਲ ਚੰਗੀ ਆ। ਯਾਰ ਰੇਟ ਦੇ ਹਿਸਾਬ ਨਾਲ ਝੋਟੀ ਚੰਗੀ ਆ। ਤਾਂ ਆ ਜਿਹੜੀ ਵੱਡੀ ਝੋਟੀ ਆ ਗਈ, ਇਹ ਮਾਮਾ ਜੀ ਕੱਲ ਸੂਈ ਆ ਜੀ?
ਇਹ ਕੱਲ ਸੂਈ ਹੈ।
ਠੀਕ ਹੈ ਜੀ। ਲੇਵਾ ਦੋਸਤੋ ਇੱਕ ਵਾਰ ਪਸ਼ੂ ਸੂ ਕੇ ਬੁੱਝਦਾ, ਜਦੋਂ ਹੁਣ ਖਾਲੀ ਕਰੀ ਹੋਈ ਆ, ਤਾਂ ਜਦੋਂ ਝੋਟੀ ਦੁਬਾਰੇ ਦੁੱਧ ਤੇ ਆਊਗੀ ਫੇਰ ਥੱਲਿਓਂ ਖਿੜੂਗੀ ਝੋਟੀ ਫੁੱਲ। ਤਾਂ ਮੂੰਹ ਤੋਂ ਦੋਸਤੋ ਚੈੱਕ ਕਰੋ, ਦੋ ਦੰਦ ਆ ਝੋਟੀ, ਕੋਈ ਵੀ ਸੱਜਣ ਚੈੱਕ ਕਰ ਸਕਦਾ, ਦੋ ਦੰਦ ਆ। ਕੱਟੀ ਆ ਮਾਮਾ ਜੀ ਨਾਲ?
ਕੱਟੀ ਹੈ।
ਕੱਟੀ ਦੋਸਤੋ ਨਾਲ ਆ ਝੋਟੀ, ਕੱਲ ਦੀ ਸੂਈ ਹੋਈ ਆ, ਚੈੱਕ ਕਰ ਲਓ, ਨਾੜੂਆ ਨਾਲ ਆ ਲੰਬਾ। ਇਹ ਕੱਲ ਦੀ ਸੂਈ ਹੋਈ ਆ ਕਰਮਾਂ ਵਾਲੀ। ਮਾਮਾ ਜੀ ਬਾਰਾਂ ਕੁ ਕੱਪ ਤਾਂ ਦੁੱਧ ਕੱਢ ਜੂਗੀ ਝੋਟੀ?
ਆਰਾਮ ਨਾਲ ਕੱਢ ਦੂਗੀ, ਦੁੱਧ ਤਾਂ ਵੱਧ ਕੱਢਣਾ ਚਾਹੀਦਾ।
ਦੁੱਧ ਵੱਧ ਕੱਢਣਾ ਚਾਹੀਦਾ, ਪਰ ਜਾਣੀ ਕਿ ਆਪਾਂ ਬਾਰਾਂ ਕਿਲੋ ਦੀ ਗਾਰੰਟੀ ਦੇ ਉੱਤੇ ਪਸ਼ੂ ਦੇ ਦਾਂਗੇ।
ਹਾਂ, ਦੁੱਧ ਵੱਧ।
ਹਾਂ ਬਾਈ, ਜਾਣੀ ਕਿ ਯਾਰ ਤੇਰਾਂ ਕੁ ਕੱਪ ਦੁੱਧ ਕੱਢਣਾ ਚਾਹੀਦਾ, ਤੇਰਾਂ ਚੌਦਾਂ ਲੀਟਰ ਦੇ ਲਗਭਗ, ਪਰ ਜਾਣੀ ਕਿ ਝੋਟੀ ਬਾਰਾਂ ਕੱਪਾਂ ਦੀ ਗਾਰੰਟੀ ਤੇ ਮਾਮਾ ਜੀ ਦੇ ਦੇਣਗੇ।
ਹਾਂਜੀ।
ਪਹਿਲੇ ਸੂਏ ਦੋ ਦੰਦ ਕੱਟੀ ਨੂੰ ਬਾਰਾਂ ਕਿਲੋ ਦੁੱਧ ਵੀ ਬਹੁਤ ਹੁੰਦਾ। ਮਾਮਾ ਜੀ ਇਹਦਾ ਮੁੱਲ ਕੱਟੀ ਦਾ?
ਇਹ ਕੱਟੀ ਦੇ ਦੂੰਗੇ ਇੱਕ ਪੰਦਰਾਂ ਦੀ ਆਪਾਂ।
ਲਓ ਬਈ ਦੋਸਤੋ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇੱਕ ਲੱਖ ਪੰਦਰਾਂ ਹਜ਼ਾਰ ਮੁੱਲ ਆ ਕੱਟੀ ਦਾ। ਤਾਂ ਬਾਰਗੇਨਿੰਗ ਕਰਕੇ ਤੁਹਾਨੂੰ ਹੋਰ ਵੀ ਜਾਇਜ਼ ਮਿਲ ਜੂਗੀ, ਤਾਂ ਵਿੱਚੋਂ ਹੋ ਜੂਗਾ ਤੁਹਾਡਾ ਸੌਦਾ, ਕੋਈ ਚੱਕਰ ਨਹੀਂ। ਲਓ ਵੀ ਦੋਸਤੋ, ਝੋਟੀ ਬਾ ਕਮਾਲ ਆ। ਜੇ ਕਿ ਮੇਰਾ ਸੱਜਣ ਲੈਣੀ ਚਾਹੁੰਦਾ ਤਾਂ ਮਾਮਾ ਜੀ ਵਾਲੇ ਨੰਬਰ ਤੇ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।